ਵੀਰ ਜੀ, ਗੱਲ ਕਰੀਏ ਤੀਜੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੀ, ਤੁਸੀਂ ਗੱਲ ਕਰਦੇ ਹੋ ਉਹ ਇਸਤਰੀ ਦੇ ਹੱਕ ਵਿੱਚ ਉਹਨਾਂ ਨੇ ਬੜੇ ਕਦਮ ਪੁੱਟੇ ਨੇ। ਇਹੋ ਜਿਹੇ ਕਿਹੜੇ ਕਦਮ ਪੁੱਟੇ ਆ, ਮਾੜਾ ਦੱਸੋਗੇ?
ਇੰਦਰਪਾਲ ਜੀ, ਧੰਨਵਾਦ, ਤੁਸੀਂ ਗੱਲ ਰੱਖਣ ਦਾ ਮੌਕਾ ਦਿੱਤਾ ਆ, ਕਿਉਂਕਿ ਇਹਨਾਂ ਦਿਨਾਂ ਵਿੱਚ ਪੂਰਾ ਸਿੱਖ ਜਗਤ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਸ਼ਤਾਬਦੀ ਸਮਾਗਮ ਦੇ ਵਿੱਚ ਰੁੱਝਾ ਹੋਇਆ ਆ।
ਹੂੰ
ਔਰ ਕੁਝ ਸਾਡੇ ਬਾਬੇ ਬਰਗਰ ਪੀਜ਼ਿਆਂ ਦੇ ਵਿੱਚ ਬਹੁਤ ਜ਼ਿਆਦਾ ਰੁੱਝੇ ਹੋਏ ਆ। ਮੈਨੂੰ ਲੱਗਦਾ ਵੀ ਠੀਕ ਹੈ, ਉਹ ਆਪਣਾ ਕੰਮ ਕਰਦੇ ਆ, ਉਹ ਬਰਗਰ ਲਾਉਣ, ਪੀਜ਼ੇ ਲਾਉਣ। ਸਾਨੂੰ ਲੱਗਦਾ ਵੀ ਜਿਹੜਾ ਸਾਡਾ ਕੰਮ ਹੈ ਇਤਿਹਾਸ ਸੁਣਾਉਣ ਦਾ, ਅਸੀਂ ਉਹ ਸੁਣਾ ਦਈਏ, ਹਨਾ, ਅਸੀਂ ਆਪਣਾ ਯੋਗਦਾਨ ਪਾ ਦਈਏ।
ਹਾਂਜੀ।
ਤੁਸੀਂ ਇੱਕ ਸਵਾਲ ਕੀਤਾ ਹੈ ਵੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਇਸਤਰੀ ਦੇ ਹੱਕ ਦੇ ਵਿੱਚ ਕਿਹੜੇ ਐਸੇ ਕਦਮ ਪੁੱਟੇ ਨੇ, ਠੋਸ ਕਦਮ ਪੁੱਟੇ ਨੇ, ਤੇ ਮੈਂ ਉਹ ਵੇਰਵਾ ਲੱਗਾ ਮੈਂ ਦੱਸਣ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਇਸਤਰੀ ਦੇ ਹੱਕ ਦੇ ਵਿੱਚ ਬੜਾ ਠੋਸ ਕਦਮ ਪੁੱਟਿਆ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਮੇਰੇ ਦਰਬਾਰ ਦੇ ਅੰਦਰ, ਗੁਰੂ ਦਰਬਾਰ ਦੇ ਅੰਦਰ ਕੋਈ ਵੀ ਬੀਬੀ ਪਰਦਾ ਕਰਕੇ ਨਹੀਂ ਆਵੇਗੀ।
ਅੱਛਾ ਜੀ।
ਹਾਂ, ਹੁਣ ਬੜਾ ਗੱਲ ਨੂੰ ਸਮਝਿਆ ਜੀ। ਉਸ ਸਮੇਂ ਪਰਦੇ ਦੀ ਰਸਮ ਹੁੰਦੀ ਸੀ।
ਹੂੰ
ਇਸਤਰੀਆਂ ਆਪਣੇ ਤੋਂ ਵੱਡਿਆਂ ਦੇ ਸਾਹਮਣੇ ਘੁੰਡ ਕੱਢ ਦਿੰਦੀਆਂ ਹੁੰਦੀਆਂ ਸੀ।
ਹਾਂਜੀ।
ਇੱਕ ਤੇ ਤੁਸੀਂ ਵੀ ਸ਼ਾਇਦ ਪਿਛਲੇ ਕੁਝ ਸਮੇਂ ਦੇ ਵਿੱਚ ਵੇਖਿਆ ਹੋਵੇਗਾ, ਨੋਹਾਂ ਆਪਣੇ ਸਹੁਰੇ ਤੋਂ ਵੀ ਘੁੰਡ ਕੱਢ ਦਿੰਦੀਆਂ ਹੁੰਦੀਆਂ ਸੀ। ਪਰ ਮੈਂ ਕਈ ਵਾਰੀ ਕਹਿਣਾ ਹੁੰਦਾ ਵੀ ਜੇ ਤੁਸੀਂ ਸਹੁਰੇ ਨੂੰ ਪਿਓ ਸਮਝਦੀਆਂ ਜੇ ਤੇ ਪਿਓ ਤੋਂ ਘੁੰਡ ਕੱਢਣ ਦੀ ਲੋੜ ਨਹੀਂ ਹੁੰਦੀ, ਹਨਾ?
ਸਹੀ ਹੈ।
ਸ਼ਰਮ ਤੇ ਹਯਾ ਅੰਦਰ ਦਾ ਗਹਿਣਾ ਹੁੰਦੇ ਨੇ, ਇਹ ਇਕੱਲਾ ਘੁੰਡ ਕੱਢਣ ਦੇ ਨਾਲ ਨਹੀਂ ਹੁੰਦਾ। ਹੁਣ ਦੂਜੀ ਚੀਜ਼ ਨੂੰ ਥੋੜਾ ਸਮਝਿਆ ਜੇ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਗੁਰੂ ਦਰਬਾਰ ਦੇ ਵਿੱਚ ਜਿਸ ਵੀ ਕਿਸੇ ਇਸਤਰੀ ਨੇ ਆਉਣਾ ਹੈ, ਉਹ ਕਿਸੇ ਪ੍ਰਕਾਰ ਦਾ ਪਰਦਾ ਕਰਕੇ, ਮੂੰਹ ਢੱਕ ਕੇ, ਮੂੰਹ ਕੱਜ ਕੇ ਜਾਂ ਘੁੰਡ ਕੱਢ ਕੇ ਉਹ ਨਹੀਂ ਆਏਗੀ।
ਹੂੰ
ਹੁਣ ਅੱਜ ਕੱਲ ਦਾ ਬੱਚਾ ਕਿਤੇ ਮਨ ਦੇ ਵਿੱਚ ਇਹ ਚੀਜ਼ ਸੋਚੇਗਾ, ਉਹ ਸੋਚੇਗਾ ਹੁਣ ਕੌਣ ਘੁੰਡ ਕੱਢ ਕੇ ਆਉਂਦਾ। ਬਾਈ ਜੀ, ਅੱਜ ਦੇ ਸਮੇਂ ਨੂੰ ਉਸ ਸਮੇਂ ਦੇ ਨਾਲ ਕੰਪੇਅਰ ਨਾ ਕਰੋ। ਆਪਾਂ ਚਾਰ ਸਦੀਆਂ ਪੁਰਾਣੀ ਗੱਲ ਕਰਦੇ ਪਏ ਹਾਂ, ਇਸ ਕਰਕੇ ਉਸ ਸਮੇਂ ਨੂੰ ਅੱਜ ਦੇ ਸਮੇਂ ਦੇ ਨਾਲ ਤੁਸੀਂ ਕਿਸੇ ਵੀ ਤਰੀਕੇ ਕੰਪੇਅਰ ਨਾ ਕਰੋ। ਉਸ ਜ਼ਮਾਨੇ ਦੇ ਵਿੱਚ ਇਹ ਚੀਜ਼ਾਂ ਸਨ ਜਦੋਂ ਇਸਤਰੀਆਂ ਘੁੰਡ ਕੱਢ ਕੇ ਰੱਖਦੀਆਂ ਹੁੰਦੀਆਂ ਸੀ, ਉਹਨਾਂ ਤੇ ਬੜੀ ਪ੍ਰਕਾਰ ਦੀਆਂ ਪਾਬੰਦੀਆਂ ਹੁੰਦੀਆਂ ਸੀ। ਪਤੀ ਦੇ ਮਰਨ ਤੋਂ ਬਾਅਦ ਉਹਨਾਂ ਨੂੰ ਚਿਖਾ ਦੇ ਵਿੱਚ ਨਾਲ ਜਿਉਂਦੀਆਂ ਨੂੰ ਮੱਚਣਾ ਪੈਂਦਾ ਹੁੰਦਾ ਸੀ। ਐਜੂਕੇਸ਼ਨ ਦਾ ਉਹਨਾਂ ਨੂੰ ਅਧਿਕਾਰ ਨਹੀਂ ਸੀ ਹੁੰਦਾ। ਉਸ ਜ਼ਮਾਨੇ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਦੋ ਮੰਜੀਆਂ ਬੀਬੀਆਂ ਨੂੰ ਬਖਸ਼ੀਆਂ। ਉਸ ਜ਼ਮਾਨੇ ਦੇ ਵਿੱਚ ਧਰਮ ਪ੍ਰਚਾਰਕ ਬੀਬੀਆਂ ਨੂੰ ਬਣਾਇਆ। ਅੱਜ ਤੁਸੀਂ ਦੇਖੋ, ਸਿੱਖ ਮਿਸ਼ਨਰੀ ਕਾਲਜ ਖੁੱਲੇ ਹੋਏ ਨੇ।
ਹਾਂਜੀ।
ਬੜੇ ਖੁੱਲੇ ਨੇ। ਜਿੰਨੇ ਮੁੰਡਿਆਂ ਦੇ ਜਾਂ ਲੜਕੀਆਂ ਦੇ ਮਿਸ਼ਨਰੀ ਕਾਲਜ ਨੇ, ਕੀ ਇੰਨੇ ਕੁੜੀਆਂ ਦੇ ਹਨ? ਜਵਾਬ ਮਿਲੇਗਾ ਨਹੀਂ। ਟਕਸਾਲਾਂ ਦੇ ਵਿੱਚ, ਸੰਪਰਦਾਵਾਂ ਦੇ ਵਿੱਚ, ਸੰਸਥਾਵਾਂ ਦੇ ਵਿੱਚ ਜਿੰਨੇ ਮੁੰਡੇ ਜਾਂ ਲੜਕੇ ਪੜ੍ਹਦੇ ਨੇ ਜਾਂ ਲੜਕੇ ਸਿੱਖਦੇ ਨੇ, ਕੀ ਬੀਬੀਆਂ ਹਨ? ਜਵਾਬ ਮਿਲੇਗਾ ਨਹੀਂ। ਅੱਜ ਤੁਸੀਂ ਆਧੁਨਿਕ ਯੁੱਗ ਦੇ ਵਿੱਚ ਆ ਕੇ ਵੀ ਇੰਨੀ ਪਿੱਛੇ ਜੇ, ਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਉਸ ਸਮੇਂ ਦੇ ਅੰਦਰ ਦੋ ਬੀਬੀਆਂ ਨੂੰ ਪ੍ਰਚਾਰਕ ਥਾਪਿਆ, ਮੰਜੀ ਦਾ ਖਿਤਾਬ ਦਿੱਤਾ। ਹੁਣ ਥੋੜਾ ਜਿਹਾ ਅੱਗੇ ਆਓ।
ਉਸ ਜ਼ਮਾਨੇ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਹਿ ਦਿੱਤਾ ਵੀ ਪਰਦੇ ਦੀ ਰਸਮ ਦੇ ਉੱਪਰ ਰੋਕ ਹੈ। ਗੁਰੂ ਦਰਬਾਰ ਦੇ ਵਿੱਚ ਇਸਤਰੀਆਂ ਜਦੋਂ ਆਉਣਗੀਆਂ, ਜਦੋਂ ਆਪਣੇ ਪਿਓ ਦੇ ਕੋਲ ਆਉਣਾ ਪੈਂਦਾ ਤੇ ਘੁੰਡ ਨਹੀਂ ਕੱਢਣਾ ਪੈਂਦਾ, ਤੁਸੀਂ ਮੇਰੀਆਂ ਧੀਆਂ ਜੇ ਖੁੱਲੇ ਮੂੰਹ ਆਇਆ ਕਰੋ।
ਠੀਕ ਹੈ।
ਹੁਣ ਬੜੀ ਵੱਡੀ ਗੱਲ ਹੈ ਜਦੋਂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਵੀ ਇਹ ਗੁਲਾਮੀ ਦੀ ਨਿਸ਼ਾਨੀ ਹੈ, ਮੈਂ ਇਹ ਗੁਲਾਮੀ ਚੱਕਣੀ ਹੈ, ਤੇ ਨਿਯਮ ਸਖਤੀ ਨਾਲ ਲਾਗੂ ਕਰ ਦਿੱਤਾ।
ਹੂੰ।
ਇੱਕ ਦਿਨ ਅਜੀਬ ਘਟਨਾ ਵਾਪਰੀ ਵੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦਾ ਭਤੀਜਾ ਜਿਹਦਾ ਨਾਮ ਹੈ ਸਾਬਣ ਮੱਲ,
ਠੀਕ ਹੈ।
ਉਹ ਲੱਕੜ ਦਾ ਕਾਰੋਬਾਰੀ ਹੈ। ਉਹ ਲੱਕੜ ਦੇ ਕਾਰੋਬਾਰ ਦੇ ਲਈ ਉਹ ਕਾਂਗੜਾ ਵਾਲੇ ਪਾਸੇ ਗਿਆ, ਹਿਮਾਚਲ ਵਾਲੇ ਪਾਸੇ ਗਿਆ, ਉੱਥੋਂ ਲੱਕੜ ਲਿਆ ਕੇ ਤੇ ਇੱਥੇ, ਕਿਉਂਕਿ ਗੋਇੰਦਵਾਲ ਸਿੱਖੀ ਦਾ ਧੁਰਾ ਬਣ ਚੁੱਕਾ ਸੀ, ਇਹ ਪ੍ਰਚਾਰ ਦਾ ਬੜਾ ਵੱਡਾ ਕੇਂਦਰ ਬਣ ਗਿਆ ਸੀ, ਇਹ ਵਪਾਰ ਦਾ ਬੜਾ ਵੱਡਾ ਕੇਂਦਰ ਬਣ ਗਿਆ ਸੀ, ਤੇ ਇੱਥੇ ਹੁਣ ਲੋਕ ਆ ਕੇ ਵਸੋਂ, ਆਬਾਦੀ ਵਧਣ ਲੱਗ ਪਈ।
ਹੂੰ। ਹੂੰ।
ਤੇ ਆਬਾਦੀ ਵਧਣ ਦੇ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਬਣ ਮੱਲ ਦੀ ਡਿਊਟੀ ਲਾਈ ਵੀ ਲੱਕੜ ਦਾ ਕਾਰੋਬਾਰ ਉੱਥੋਂ ਕਰੋ। ਉਹਦਾ ਜੀਵਨ ਤੋਂ ਉੱਥੋਂ ਦਾ ਰਾਜਾ ਪ੍ਰਭਾਵਿਤ ਹੋ ਗਿਆ। ਹਰੀਪੁਰ ਪਹਾੜ ਦੀ ਇੱਕ ਰਿਆਸਤ ਹੈ, ਉਹ ਆਪਣੀਆਂ ਰਾਣੀਆਂ ਦੇ ਨਾਲ, ਆਪਣੇ ਸੇਵਾਦਾਰਾਂ ਨਾਲ, ਆਪਣੀਆਂ ਦਾਸੀਆਂ ਦੇ ਨਾਲ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕਰਨ ਦੇ ਲਈ ਗੋਇੰਦਵਾਲ ਦੀ ਧਰਤੀ ਤੇ ਆਇਆ।
ਠੀਕ ਹੈ ਜੀ।
ਹੁਣ ਇੱਥੇ ਨਿਯਮ ਹੈ ਵੀ ਪਰਦਾ ਕਰਕੇ ਕਿਸੇ ਬੀਬੀ ਨੇ ਨਹੀਂ ਆਉਣਾ, ਘੁੰਡ ਕੱਢ ਕੇ ਨਹੀਂ ਆਉਣਾ, ਮੂੰਹ ਢੱਕ ਕੇ ਨਹੀਂ ਆਉਣਾ।
ਹਾਂ। ਹਾਂਜੀ।
ਹੁਣ ਉਹ ਨਿਯਮ ਸਾਰਿਆਂ ਨੂੰ ਲਾਗੂ ਕਰਨਾ ਪੈਂਦਾ। ਦੇਖੋ, ਇੱਕ ਚੀਜ਼ ਮੰਨ ਕੇ ਚੱਲਿਆ ਜੇ ਜਿਹੜਾ ਨਿਯਮ ਬਣ ਗਿਆ, ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਸਖਤੀ ਨਾਲ ਲਾਗੂ ਕਰਵਾਉਣਾ ਹੈ। ਜੇ ਲੰਗਰ ਦੇ ਵਿੱਚ ਪੰਗਤ ਦਾ ਨਿਯਮ ਬਣ ਗਿਆ ਤੇ ਇਹ ਨਹੀਂ ਵੀ ਅਕਬਰ ਦੇ ਆਉਣ ਤੇ ਵੀਆਈਪੀ ਲੇਨ ਲੱਗ ਜਾਵੇਗੀ ਜਾਂ ਕੋਈ ਸਪੈਸ਼ਲ ਪਕਵਾਨ ਤਿਆਰ ਹੋਣਗੇ।
ਹਾਂ।
ਜੋ ਬਣਿਆ ਉਹੀ ਛਕਣਾ ਪਏਗਾ ਤੇ ਜਿਵੇਂ ਸਾਰੇ ਛਕਦੇ ਨੇ ਉਵੇਂ ਅਕਬਰ ਨੂੰ ਵੀ ਬਹਿਣਾ ਪਏਗਾ।
ਹਾਂ।
ਇਹ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਘਰ ਦੇ ਨਿਯਮ ਨੇ। ਤੁਸੀਂ ਪੁੱਛਿਆ ਸੀ ਕਿਹੜੇ ਠੋਸ ਕਦਮ ਪੁੱਟੇ ਨੇ, ਮੈਂ ਠੋਸ ਕਦਮ ਦੱਸਦਾ ਪਿਆ ਵੀ ਕਿਹੜੇ ਕਿਹੜੇ ਪੁੱਟੇ ਨੇ।
ਹੂੰ।
ਹੁਣ ਉਹ ਰਾਜਾ ਆਪਣੀਆਂ ਰਾਣੀਆਂ ਨੂੰ ਲੈ ਕੇ ਪਹਾੜੀ ਰਿਆਸਤ ਹਰੀਪੁਰ ਤੋਂ ਆ ਰਿਹਾ। ਸਾਰੀਆਂ ਜਿਹੜੀਆਂ ਉਹਦੇ ਨਾਲ ਰਾਣੀਆਂ ਨੇ, ਕਿਸੇ ਨੇ ਆਪਣਾ ਮੂੰਹ ਨਹੀਂ ਢੱਕਿਆ, ਇੱਕ ਰਾਣੀ ਨੇ ਆਪਣਾ ਮੂੰਹ ਕੱਜ ਲਿਆ। ਜਦੋਂ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਲੱਗੇ ਕਰਨ ਤੇ ਸਤਿਗੁਰ ਪਾਤਸ਼ਾਹ ਜੀ ਦੇ ਮੁਖਾਰਬਿੰਦ ਚੋਂ ਬਚਨ ਸਹਿਜ ਸੁਭਾਏ ਨਿਕਲਿਆ, ਕਹਿਣ ਲੱਗੇ ਝੱਲੀ, ਇਸ ਗੱਲ ਦੇ ਅਰਥ ਇਹ ਬਣਦੇ ਨੇ ਵੀ ਝੱਲੀਏ ਤੈਨੂੰ ਗੁਰੂ ਘਰ ਦੇ ਨਿਯਮ ਦਾ ਨਹੀਂ ਪਤਾ,
ਹਾਂਜੀ। ਹੂੰ।
ਝੱਲੀ ਤੈਨੂੰ ਪਤਾ ਨਹੀਂ ਕਿ ਇਹ ਗੁਲਾਮੀ ਦੀ ਨਿਸ਼ਾਨੀ ਹੈ ਤੇ ਮੈਂ ਗੁਲਾਮੀਆਂ ਤੋੜਦਾ ਪਿਆ ਮੈਂ ਇਸ ਤਰੀਕੇ, ਤੂੰ ਫਿਰ ਮੂੰਹ ਕੱਜ ਲਿਆ।
ਹਾਂਜੀ।
ਦੇਖੋ, ਇੱਕ ਚੀਜ਼ ਸਮਝਿਆ ਜੇ, ਇਸਤਰੀ ਨੇ ਆਪਣੇ ਪੈਰਾਂ ਵਿੱਚ ਝਾਂਜਰਾਂ, ਜਿਨ੍ਹਾਂ ਨੂੰ ਆਪਾਂ ਪੰਜੇਬਾਂ ਕਹਿੰਦੇ ਨੇ, ਇਹਨੂੰ ਗਹਿਣਾ ਬਣਾ ਲਿਆ, ਹਨਾ?
ਹਾਂਜੀ।
ਇਹਨੇ ਗਹਿਣਾ ਸਮਝ ਲਿਆ ਵੀ ਇਹ ਗਹਿਣਾ ਮੇਰੇ ਲਈ, ਉਹਨੇ ਪੈਰਾਂ ਦੇ ਵਿੱਚ ਪਾ ਦਿੱਤਾ।
ਹੂੰ।
ਅਸਲ ਵਿੱਚ ਇਹ ਪਾਇਆ ਤਾਂ ਗਿਆ ਸੀ ਵੀ ਜੇ ਕਦਮ ਵੀ ਪੁੱਟੇ ਤੇ ਤੇਰਾ ਖੜਾਕ ਮੇਰੇ ਕੰਨਾਂ ਦੇ ਵਿੱਚ ਆਵੇ ਵੀ ਤੇਰੇ ਕਦਮ ਪੁੱਟੇ ਕਿਹੜੇ ਪਾਸੇ ਗਏ ਆ।
ਹੂੰ।
ਨਿਸ਼ਾਨੀ ਤੇ ਗੁਲਾਮੀ ਦੀ ਸੀ। ਪਰ ਜੇ ਉਹਨੇ ਹੁਣ ਇੱਕ ਬਿਮਾਰ ਬਿਮਾਰੀ ਨਾਲ ਸਹਿਮਤ ਹੋ ਜਾਵੇ, ਇੱਕ ਜੇਲ੍ਹ ਦੇ ਵਿੱਚ ਬੈਠਾ ਹੋਇਆ ਕੈਦੀ ਪਾਈਆਂ ਹੋਈਆਂ ਬੇੜੀਆਂ ਤੇ ਹੱਥ ਕੜੀਆਂ ਨੂੰ ਗਹਿਣੇ ਸਮਝ ਲਵੇ, ਤੇ ਫਿਰ ਉਹਦਾ ਮੇਰੇ ਖਿਆਲ ਛੁਟਕਾਰਾ ਬਹੁਤ ਔਖਾ ਆ। ਜਦੋਂ ਇਸਤਰੀ ਨੇ ਇਸ ਗੁਲਾਮੀ ਨੂੰ ਪੈਰ ਵਿੱਚ ਪਾਈ ਹੋਈ ਝਾਂਜਰ ਨੂੰ, ਪੈਰ ਵਿੱਚ ਪਾਈ ਹੋਈ ਪੰਜੇਬ ਨੂੰ ਵੀ ਤੇਰੇ ਕਦਮ ਪੁੱਟਿਆ ਜਾਵੇ ਤੇ ਆਹਟ ਮੈਨੂੰ ਸੁਣੀ ਵੇ ਵੀ ਤੂੰ ਕਿੱਧਰ ਚੱਲੀ ਐ, ਇੱਕ ਕਦਮ ਪੁੱਟਿਆ ਵੀ ਮੈਨੂੰ ਪਤਾ ਹੋਵੇ ਤੇਰਾ, ਹੂੰ ਉਹਨੂੰ ਗਹਿਣਾ ਬਣਾ ਲਵੇ ਤੇ ਫਿਰ ਉਹਦਾ ਛੁਟਕਾਰਾ ਤੇ ਬੜਾ ਔਖਾ ਹੋ ਜਾਵੇਗਾ ਨਾ, ਹੈਨਾ।
ਹੂੰ ਸਹੀ ਹੈ।
ਹੁਣ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਮੈਂ ਇਸਤਰੀਆਂ ਦੀ ਗੁਲਾਮੀ ਤੋੜਨ ਦੇ ਲਈ ਆਇਆ ਵਾਂ ਤੇ ਤੂੰ ਮੂੰਹ ਕੱਜ ਲਿਆ। ਪਿਓ ਦੇ ਕੋਲ ਆਉਣ ਲਈ ਧੀਆਂ ਨੂੰ ਮੂੰਹ ਢੱਕਣਾ ਨਹੀਂ ਪੈਂਦਾ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਝੱਲੀ, ਇਤਿਹਾਸਕਾਰ ਲਿਖਦੇ ਨੇ ਵੀ ਝੱਲੀ ਹੋ ਗਈ।
ਅੱਛਾ ਜੀ।
ਝੱਲੀ ਹੋ ਕੇ ਉਹ ਜੰਗਲ ਦੇ ਵਿੱਚ ਚਲੀ ਗਈ ਤੇ ਕਹਿੰਦੇ ਵੀ ਨਗਨ ਰਹਿਣ ਲੱਗ ਪਈ।
ਹੂੰ ਅੱਛਾ।
ਲਿਖਣ ਵਾਲੇ ਲਿਖਦੇ ਉਹ ਨਗਨ ਰਹਿਣ ਲੱਗ ਪਈ। ਤੇ ਗੁਰੂ ਪਾਤਸ਼ਾਹ ਜੀ ਦਾ ਇੱਕ ਸਿੱਖ ਸੀ ਜਿਹਦਾ ਨਾਮ ਸੀ ਸੱਚਨ ਸੱਚ।
ਅੱਛਾ ਜੀ।
ਅੱਜ ਅਜੋਕਾ, ਉਦੋਂ ਤੇ ਮਹਾ ਪੰਜਾਬ ਹੁੰਦਾ ਸੀ, ਲਾਹੌਰ ਦੇ ਲਾਗੇ ਮੰਦਰ ਪਿੰਡ ਦਾ ਰਹਿਣ ਵਾਲਾ, ਅਕਸਰ ਆਪਣੀ ਮੌਜ ਦੇ ਵਿੱਚ ਸੱਚਨ ਸੱਚ ਸੱਚਨ ਸੱਚ, ਇਹਦੇ ਅਰਥ ਇਹ ਬਣਦੇ ਸੀ ਵੀ ਪਰਮਾਤਮਾ ਹੀ ਸੱਚ ਹੈ, ਬਾਕੀ ਤੇ ਸਭ ਕੁਝ ਝੂਠ ਹੀ ਆ, ਕੂੜ ਹੀ ਹੈ।
ਅੱਛਾ ਜੀ।
ਹਾਂ, ਉਹ ਸੱਚਨ ਸੱਚ ਆਪਣੀ ਮੌਜ ਦੇ ਵਿੱਚ ਹੈ, ਮੌਜੀ ਠਾਕਰ ਹੈ। ਉਹ ਜੰਗਲ ਦੇ ਵਿੱਚ ਗੁਰੂ ਕੇ ਲੰਗਰਾਂ ਵਾਸਤੇ ਲੱਕੜਾਂ ਲੈਣ ਦੇ ਲਈ ਜਾਂਦਾ ਹੁੰਦਾ ਸੀ।
ਅੱਛਾ ਜੀ।
ਉਹਨੇ ਲੱਕੜਾਂ ਇਕੱਠੀਆਂ ਕਰਨੀਆਂ ਨੇ, ਲੱਕੜਾਂ ਖਿਲਾਰ ਦੇਣੀਆਂ, ਝੱਲੀ ਹੋ ਗਈ, ਲੱਕੜਾਂ ਖਿਲਾਰ ਦੇਣੀਆਂ, ਨਗਨ ਅਵਸਥਾ ਦੇ ਵਿੱਚ ਰਹਿਣ ਲੱਗ ਪਈ।
ਹੂੰ
ਕੁਝ ਇਤਿਹਾਸਕਾਰ ਲਿਖਦੇ ਨੇ ਵੀ ਇੱਕ ਦਿਨ ਉਹਨੇ ਇਹਨੂੰ ਫੜਿਆ, ਇਹਦਾ ਪਹਿਲਾਂ ਤੇ ਤਨ ਕੱਜਿਆ, ਜਿਹੜਾ ਉਹਨੇ ਆਪਣੇ ਕੱਪੜਾ ਔੜਿਆ ਹੋਇਆ ਸੀ ਸਰੀਰ ਤੇ, ਉਹਦੇ ਨਾਲ ਇਹਦਾ ਤਨ ਕੱਜਿਆ ਤੇ ਗੁਰੂ ਦਰਬਾਰ ਵਿੱਚ ਲੈ ਕੇ ਆਏ।
ਹੂੰ
ਤੇ ਕਹਿੰਦੇ ਜਦੋਂ ਗੁਰੂ ਪਾਤਸ਼ਾਹ ਜੀ ਦੇ ਪਹਿਲਾਂ ਦਰਸ਼ਨ ਕਰਨ ਦੇ ਲਈ ਆਈ ਸੀ ਉਦੋਂ ਇਹਨੇ ਮੂੰਹ ਕੱਜਿਆ ਸੀ ਤੇ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ ਝੱਲੀ ਝੱਲੀ ਹੋ ਗਈ।
ਹਾਂ
ਕਹਿੰਦੇ ਵੀ ਜਦੋਂ ਦਰਸ਼ਨ ਦੀਦਾਰ ਸੱਚੇ ਪਾਤਸ਼ਾਹ ਜੀ ਦੇ ਕੀਤੇ ਤੇ ਇਹ ਠੀਕ ਹੋ ਗਈ। ਦੇਖੋ ਸਤਿਗੁਰ ਪਾਤਸ਼ਾਹ ਜੀ ਨੇ ਕਾਉਂਸਲਿੰਗ ਵੀ ਕੀਤੀ ਹੋਵੇਗੀ, ਸਤਿਗੁਰ ਪਾਤਸ਼ਾਹ ਜੀ ਨੇ ਬਿਠਾਇਆ ਹੋਵੇਗਾ, ਸਤਿਗੁਰ ਪਾਤਸ਼ਾਹ ਜੀ ਨੇ ਸਮਾਂ ਲਾਇਆ ਹੋਵੇਗਾ।
ਹਾਂਜੀ। ਹੂੰ
ਕਹਿੰਦੇ ਇਹ ਠੀਕ ਹੋ ਗਈ। ਜਦੋਂ ਇਹ ਠੀਕ ਹੋਈ ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਸੱਚਨ ਸੱਚ ਤੂੰ ਇਹਨੂੰ ਨਗਨ ਅਵਸਥਾ ਦੇ ਵਿੱਚ ਵੇਖਿਆ ਤੇ ਜਿਹੜਾ ਇਹਦਾ ਸੀ, ਇਹਦਾ ਭਰਤਾ ਸੀ, ਇਹਦਾ ਸਾਈਂ ਸੀ, ਉਹ ਤੈਨੂੰ ਛੱਡ ਕੇ ਚਲਾ ਗਿਆ ਆਪਣੀ ਰਿਆਸਤ ਦੇ ਵਿੱਚ, ਤੇ ਇਸ ਕਰਕੇ ਇਸ ਬੀਬੀ ਨਾਲ ਤੇਰਾ ਵਿਵਾਹ ਕਰ ਦਿੱਤਾ ਜਾਂਦਾ ਹੈ।
ਹੂੰ ਹਾਂਜੀ।
ਤੇ ਉਹਦਾ ਉੱਥੇ ਉਸ ਬੀਬੀ ਨਾਲ ਵਿਆਹ ਹੋ ਗਿਆ।
ਹਾਂਜੀ।
ਸੱਚਨ ਸੱਚ ਬਾਈ ਮੰਜੀਆਂ ਦੇ ਵਿੱਚੋਂ ਇੱਕ ਮੰਜੀ ਹੈ। ਤੇ ਇਹਨਾਂ ਦੋਹਾਂ ਨੇ, ਪਤੀ ਪਤਨੀ ਨੇ ਸਿੱਖੀ ਦਾ ਅੰਤਲੇ ਸਾਹਾਂ ਤੱਕ ਡਟ ਕੇ ਪ੍ਰਚਾਰ ਕੀਤਾ ਤੇ ਗੁਰੂ ਘਰ ਦੀ ਸੇਵਾ ਕੀਤੀ।
ਅੱਛਾ ਜੀ। ਹੂੰ
ਹੁਣ ਇੱਥੇ ਮੈਂ ਬੇਨਤੀ ਕਰਨੀ ਚਾਹੁੰਦਾ, ਸੱਚੇ ਪਾਤਸ਼ਾਹ ਜੀ ਦੇ ਘਰ ਦਾ ਨਿਯਮ ਕਿੰਨਾ ਵੱਡਾ ਹੈ, ਪਰਦੇ ਦੀ ਰਸਮ ਰੋਕ ਹੈ ਵੀ ਬੀਬੀ ਪਰਦਾ ਕਰਕੇ ਨਾ ਆਵੇ।
ਹਾਂਜੀ।
ਹੁਣ ਇਹ ਉਸ ਸਮੇਂ ਦੀਆਂ ਗੱਲਾਂ ਨੇ। ਹੁਣ ਮੈਂ ਇੱਕ ਛੋਟੀ ਜਿਹੀ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਵਾਂ। ਅੱਜ ਤੇ ਉਦੋਂ ਤੇ ਆਪਾਂ ਘੁੰਡ ਦੀ ਤੇ ਪਰਦੇ ਦੀ ਗੱਲ ਕਰਦੇ ਹਾਂ, ਅੱਜ ਆਪਾਂ ਉਸ ਯੁੱਗ ਦੇ ਵਿੱਚ ਆ ਜਿੱਥੇ ਲੋਕੀ ਕੱਪੜਿਆਂ ਚੋਂ ਬਾਹਰ ਆਈ ਜਾਂਦੇ ਆ ਔਰ ਕੱਪੜੇ ਚੋਂ ਬਾਹਰ ਆਉਣ ਨੂੰ ਫਰੀਡਮ ਸਮਝਦੇ ਆ, ਆਜ਼ਾਦੀ ਸਮਝਦੇ ਆ।
ਵਾਹਿਗੁਰੂ। ਹਾਂਜੀ।
ਕਿ ਕੱਪੜੇ ਚੋਂ ਬਾਹਰ ਆਉਣਾ ਆਜ਼ਾਦੀ ਹੈ ਕਿ ਕਰਮ ਕਾਂਡਾਂ ਤੇ ਵਹਿਮਾਂ ਚੋਂ ਬਾਹਰ ਆਉਣਾ ਆਜ਼ਾਦੀ ਹੈ?
ਹੂੰ
ਹੁਣ ਮੇਰਾ ਸਵਾਲ ਹੈ ਤੁਹਾਡੇ ਉੱਪਰ, ਜਿਹੜਾ ਬੰਦਾ ਦਿਨਾਂ ਦੇ ਵਿੱਚ ਬੱਝਾ ਹੋਇਆ ਵੀ ਆਹ ਦਿਨ ਆਹ ਕੰਮ ਨਹੀਂ ਕਰਨਾ, ਆਹ ਦਿਨ ਆਹ ਕੰਮ ਕਰਦਾ, ਗੁਲਾਮ ਤੇ ਉਹ ਹੈ ਜਿਹੜਾ ਕਹਿੰਦਾ ਸਾਰੇ ਦਿਨ ਇੱਕੋ ਜਿਹੇ ਨੇ, ਗੁਰਬਾਣੀ ਦਾ ਪਾਵਨ ਬਚਨ ਹੈ, ਮਹਾ ਦਿਵਸ ਮੂਰਤ ਭਲੇ, ਸਾਰੇ ਸਮੇਂ ਇੱਕੋ ਜਿਹੇ ਨੇ, ਹੈ।
ਹਾਂਜੀ। ਹੂੰ। ਹੂੰ। ਹਾਂਜੀ।
ਹੁਣ ਉਹ ਆਜ਼ਾਦ ਹੈ ਕਿ ਦਿਨਾਂ ਵਿੱਚ ਬੱਝਾ ਹੋਇਆ ਆਜ਼ਾਦ ਹੈ? ਲੋਕ ਕੱਪੜੇ ਚੋਂ ਆਜ਼ਾਦ ਹੋਣ ਨੂੰ ਆਜ਼ਾਦੀ ਮੰਨਣ ਲੱਗ ਪਏ। ਮੇਰਾ ਮੰਨਣਾ ਇਹ ਹੈ, ਜਿਹੜਾ ਆਪਣੇ ਵਿਚਾਰਾਂ ਦੇ ਪ੍ਰਤੀ ਸੁਤੰਤਰ ਹੋ ਜਾਂਦਾ ਹੈ, ਵਿਚਾਰਾਂ ਦੇ ਪ੍ਰਤੀ ਆਜ਼ਾਦ ਹੋ ਜਾਂਦਾ ਹੈ, ਅਸਲ ਆਜ਼ਾਦੀ ਉਹ ਹੁੰਦੀ ਹੈ।
ਹੂੰ।
ਹੁਣ ਉਸ ਸਮੇਂ ਦੇ ਅੰਦਰ ਘੁੰਡ ਪ੍ਰਥਾ ਦੇ ਉੱਪਰ ਰੋਕ, ਪਰਦੇ ਤੇ ਰੋਕ, ਮੂੰਹ ਢੱਕਣ ਕੱਜਣ ਦੇ ਉੱਪਰ ਸਖਤੀ ਦੇ ਨਾਲ ਪਾਤਸ਼ਾਹ ਕਹਿੰਦੇ ਰੋਕ, ਇਸਤਰੀ ਮੂੰਹ ਢੱਕੇ ਬਿਨਾਂ ਆਪਣੇ ਸਾਰੇ ਕੰਮ ਕਰੇਗੀ। ਅੰਦਾਜ਼ਾ ਲਾ ਕੇ ਵੇਖੋ ਕੀ ਗੱਲ ਠੋਸ ਕਦਮ ਨਹੀਂ ਹੈ? ਬੜਾ ਵੱਡਾ ਠੋਸ ਕਦਮ ਹੈ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦਾ। ਇੰਦਰਪਾਲ, ਦੂਜਾ ਤੂੰ ਸਵਾਲ ਕੀਤਾ ਵੀ ਠੋਸ ਕਦਮ ਕੀ ਪੁੱਟੇ।
ਹਾਂਜੀ।
ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਸਤੀ ਪ੍ਰਥਾ ਦੇ ਉੱਪਰ ਕੱਲਾ ਵਰਬਲੀ ਨਹੀਂ ਕਿਹਾ ਵੀ ਕਹਿ ਦਿੱਤਾ ਤੇ ਗੱਲ ਖਤਮ ਹੋ ਗਈ, ਗੁਰਬਾਣੀ ਦੇ ਵਿੱਚ ਦਰਜ ਕਰ ਦਿੱਤਾ।
ਹੂੰ। ਹਾਂਜੀ।
ਹੁਣ ਸਤੀ ਪ੍ਰਥਾ ਕੀ ਹੈ? ਵੀ ਜੇ ਕਿਸੇ ਇਸਤਰੀ ਦਾ ਪਤੀ ਭਰਤਾ ਅਕਾਲ ਚਲਾਣਾ ਕਰ ਜਾਂਦਾ ਹੈ ਤੇ ਉਹਨੂੰ ਆਪਣੇ ਪਤੀ ਦੀ ਚਿਖਾ ਦੇ ਵਿੱਚ ਜਿਉਂਦੀ ਸੜਨਾ ਪੈਂਦਾ, ਜਿਉਂਦੀ ਮਚਣਾ ਪੈਂਦਾ। ਵੈਸੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ, ਜਦੋਂ ਕੋਈ ਇਸਤਰੀ ਜਿਉਂਦੀ ਆਪਣੇ ਪਤੀ ਦੇ ਨਾਲ ਸੜਦੀ ਹੈ, ਮੱਚਦੀ ਹੈ, ਤੇ ਉਸ ਸਮੇਂ ਕਿਹਾ ਜਾਂਦਾ ਸੀ ਵੀ ਤੇਰਾ ਆਪਣੇ ਪਤੀ ਦੇ ਨਾਲ ਮਿਲਾਪ ਹੋਵੇਗਾ, ਜਿਹੜਾ ਮਰ ਚੁੱਕਾ ਇਹਦੇ ਨਾਲ ਤੇਰਾ ਮਿਲਾਪ ਹੋ ਜਾਏਗਾ।
ਅੱਛਾ ਜੀ।
ਠੀਕ। ਦੂਜਾ, ਸਤੀ ਨੂੰ ਦੇਵੀ ਕਿਹਾ ਜਾਂਦਾ ਹੁੰਦਾ ਸੀ। ਬੜੇ ਢੋਲ ਵੱਜਦੇ ਹੁੰਦੇ ਸੀ, ਉੱਚੀ ਉੱਚੀ ਢੋਲਾਂ ਦੇ ਵਿੱਚ ਪੂਰਾ ਇੱਕ ਮਾਹੌਲ ਬਣਾਇਆ ਜਾਂਦਾ ਹੁੰਦਾ ਸੀ।
ਹੂੰ।
ਸ਼ਾਇਦ ਢੋਲ ਇਸ ਕਰਕੇ ਵੀ ਵੱਜਦੇ ਹੋਣ ਵੀ ਉਹਦੇ ਚੀਕ ਚਿੰਘਿਆੜੇ ਦੀ ਆਵਾਜ਼ ਇਹਨਾਂ ਢੋਲਾਂ ਦੇ ਵਿੱਚ ਸੁਣੀ ਨਾ, ਤੇ ਉਹਨੂੰ ਆਪਣੇ ਜਿਉਂਦੇ ਪਤੀ ਦੇ ਨਾਲ ਚਿਖਾ ਦੇ ਵਿੱਚ ਮੱਚਣਾ ਪੈਂਦਾ ਸੀ। ਵੈਸੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਸਤੀਆਂ ਦੇ ਮੰਦਿਰ ਵੀ ਬਣੇ ਆ।
ਹਾਂਜੀ।
ਆਮ ਕਰਕੇ ਤੁਸੀਂ ਪਿੰਡਾਂ ਦੇ ਵਿੱਚ ਵੇਖੋਗੇ, ਪੁਰਾਣਿਆਂ ਦੇ ਵਿੱਚ ਸਤੀਆਂ ਦੇ ਮੰਦਿਰ ਵੀ ਬਣੇ ਹੋਏ ਆ, ਸਤੀ ਦੇਵੀ ਦਾ ਮੰਦਿਰ ਹੈ, ਮੇਲੇ ਵੀ ਲੱਗਦੇ ਆ।
ਕਿਤ ਕਿਤ ਕਿਤੇ ਭੂਆ ਸਤੀ ਵੀ ਕਹੀ ਜਾਂਦਾ, ਕਿਹਾ ਜਾਂਦਾ।
ਹਾਂ, ਹੁਣ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਵੀ ਨਹੀਂ, ਜੇ ਕਿਸੇ ਪਤੀ ਦੀ ਪਤਨੀ ਅਕਾਲ ਚਲਾਣਾ ਕਰ ਜਾਵੇ ਤੇ ਉਹ ਤੇ ਭਾਵੇਂ ਸਿਵਾ ਠੰਡਾ ਹੋਣ ਤੋਂ ਪਹਿਲਾਂ ਵਿਆਹ ਕਰਾ ਲਵੇ, ਕੋਈ ਰੋਕ ਨਹੀਂ, ਪਰ ਜੇ ਕਿਸੇ ਪਤਨੀ ਦਾ ਪਤੀ ਅਕਾਲ ਚਲਾਣਾ ਕਰ ਜਾਵੇ ਤੇ ਉਹਨੂੰ ਜਿਉਂਦੀ ਚਿਖਾ ਦੇ ਵਿੱਚ ਮੱਚਣਾ ਪੈਂਦਾ।
ਹੂੰ।
ਸਤਿਗੁਰ ਪਾਤਸ਼ਾਹ ਜੀ ਨੇ ਇਕੱਲਾ ਵਰਬਲੀ ਨਹੀਂ ਕਿਹਾ, ਗੁਰਬਾਣੀ ਦੇ ਵਿੱਚ ਦਰਜ ਕੀਤਾ ਤੇ ਇਹਨੂੰ ਅਮਲ ਦੇ ਵਿੱਚ ਲਿਆਂਦਾ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦਾ ਗੁਰਬਾਣੀ ਦੇ ਵਿੱਚ ਪਾਵਨ ਬਚਨ ਹੈ, ਸਤੀਆਂ ਇਹ ਨਾ ਆਖੀਆਂ ਜੋ ਮੜੀਆਂ ਲੱਗ ਜਲਨ।
ਹਾਂਜੀ। ਹਾਂਜੀ।
ਮੜ ਲਾਸ਼ ਨੂੰ ਕਹਿੰਦੇ ਨੇ, ਲੋਥ ਨੂੰ ਕਹਿੰਦੇ ਨੇ।
ਅੱਛਾ ਜੀ।
ਪਾਤਸ਼ਾਹ ਕਹਿੰਦੇ ਉਹ ਸਤੀਆਂ ਨਹੀਂ ਆਖੀਆਂ ਜਾਂਦੀਆਂ ਜਿਹੜੀਆਂ ਪਤੀ ਦੀ ਲਾਸ਼ ਦੇ ਨਾਲ ਅੱਗ ਦੇ ਵਿੱਚ ਮੱਚ ਜਾਂਦੀਆਂ ਨੇ।
ਹੂੰ।
ਸਤੀਆਂ ਇਹ ਨਾ ਆਖੀਆਂ ਜੋ ਮੜੀਆਂ ਲੱਗ ਜਲਨ, ਨਾਨਕ ਸਤੀਆਂ ਜਾਣੀਆਂ ਜੇ ਬਿਰਖੇ ਚੋਟ ਮਰਨ।
ਹਾਂਜੀ। ਹਾਂਜੀ।
ਬਿਰਹਾ ਵਿਛੋੜੇ ਨੂੰ ਕਿਹਾ ਜਾਂਦਾ ਹੈ। ਉਹ ਸਤੀਆਂ ਨੇ ਜਿਹੜੀਆਂ ਆਪਣੇ ਪਤੀ ਦੇ ਵਿਛੋੜੇ ਦੀ ਸੱਟ ਦੇ ਵਿੱਚ ਮਰਦੀਆਂ ਨੇ, ਮੀਨਸ ਉਸ ਸੱਟ ਨੂੰ ਸਹਾਰਦੀਆਂ ਨੇ, ਤੇ ਉਹ ਸੱਟ ਨੂੰ ਸਹਾਰਦੀਆਂ ਹੋਈਆਂ ਪਵਿੱਤਰ, ਨਿਰਮਲ, ਸਬਰ ਵਾਲਾ ਤੇ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਆਪਣੀ ਜ਼ਿੰਦਗੀ ਜਿਉਂਦੀਆਂ ਨੇ। ਹੁਣ ਇੱਕ ਗੱਲ ਦੱਸੋ, ਮੰਨ ਲਓ ਇੱਕ ਪਤਨੀ ਦੇ ਦੋ ਬੱਚੇ ਐ,
ਹਾਂਜੀ।
ਪਤੀ ਅਕਾਲ ਚਲਾਣਾ ਕਰ ਗਿਆ, ਹੁਣ ਦੋ ਆਪਸ਼ਨ ਨੇ, ਇੱਕ ਤੇ ਆ ਪਤੀ ਦੇ ਨਾਲ ਹੀ ਮੱਚ ਜਾਵਾਂ, ਇੱਕ ਆ ਨਹੀਂ, ਪਤੀ ਤੋਂ ਬਾਅਦ ਉਹਦੇ ਪਤੀ ਦੀਆਂ ਜ਼ਿੰਮੇਵਾਰੀਆਂ, ਪਰਿਵਾਰ ਦੀਆਂ ਜ਼ਿੰਮੇਵਾਰੀਆਂ, ਬੱਚਿਆਂ ਦੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦੀ ਹੋਈ ਅੱਗੇ ਵਧਾਂ। ਹੁਣ ਦੋ ਚੀਜ਼ਾਂ ਨੇ ਨਾ, ਇੱਕ ਤਾਂ ਪਤੀ ਦੇ ਨਾਲ ਹੀ ਮਰ ਜਾ।
ਹਾਂਜੀ। ਹੂੰ।
ਹੁਣ ਤੁਸੀਂ ਦੇਖੋ ਵੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਗੁਰਬਾਣੀ ਦੇ ਵਿੱਚ ਇਹ ਪਾਵਨ ਬਚਨ ਦਰਜ ਕੀਤਾ, ਇਹਨੂੰ ਅਮਲ ਦੇ ਵਿੱਚ ਲਿਆਂਦਾ ਤੇ ਅਕਬਰ ਦੇ ਦਰਬਾਰ ਦੇ ਵਿੱਚ ਆਪਣੇ ਸੇਵਕਾਂ ਦੇ ਰਾਹੀਂ ਪਹੁੰਚ ਕਰਕੇ ਇਹ ਗੱਲ ਕਹੀ ਵੀ ਇਹ ਚੀਜ਼ ਜਿਹੜੀ ਹੈ ਇਹ ਗਲਤ ਹੈ, ਤੇ ਅਕਬਰ ਨੇ ਸਤੀ ਪ੍ਰਥਾ ਦੇ ਉੱਪਰ ਸ਼ਾਹੀ ਫਰਮਾਨ ਜਾਰੀ ਕਰਕੇ ਰੋਕ ਲਵਾਈ,
ਪੂਰਾ ਕਾਨੂੰਨ ਲਾਗੂ ਕਰਾਤਾ ਜੀ ਫਿਰ।
ਕਾਨੂੰਨ ਲਾਗੂ ਕਰਵਾਤਾ। ਹੁਣ ਇੱਕ ਚੀਜ਼ ਸਮਝੋ, ਅੱਜ ਕਿਸੇ ਛੋਟੇ ਜਿਹੇ ਬੱਚੇ ਨੂੰ ਪੁੱਛ ਕੇ ਵੇਖੋ ਸਤੀ ਪ੍ਰਥਾ ਤੇ ਰੋਕ ਕਿਸ ਨੇ ਲਾਈ?
ਹੂੰ।
ਬਕਾਇਦਾ ਸਕੂਲ ਕਾਲਜ ਦੇ ਵਿੱਚ ਪੜ੍ਹਾਇਆ ਜਾਂਦਾ ਹੈ, ਲਿਟਰੇਚਰ ਦਾ ਹਿੱਸਾ ਹੈ ਇਹ। ਸਤੀ ਪ੍ਰਥਾ ਤੇ ਰੋਕ ਕਿਸ ਨੇ ਲਾਈ?
ਹਾਂਜੀ।
ਤੇ ਪਤਾ ਕੀ ਕਹਿੰਦੇ ਨੇ? ਰਾਜਾ ਰਾਮ ਮੋਹਨ ਰਾਏ ਜੀ ਨੇ। ਬ੍ਰਹਮੋ ਸਮਾਜ ਦੇ ਮੋਢੀ, ਬੰਗਾਲ ਦੀ ਧਰਤੀ ਦੇ ਉੱਪਰ ਸਤਾਰਾਂ ਸੌ ਚੁਹੱਤਰ ਦੇ ਵਿੱਚ ਪੈਦਾ ਹੋਏ। ਇੱਥੇ ਮੈਂ ਦੋ ਚੀਜ਼ਾਂ, ਵੈਸੇ ਕਈਆਂ ਨੇ ਸਤਾਰਾਂ ਸੌ ਬਹੱਤਰ ਵੀ ਲਿਖਿਆ, ਪਰ ਬਰਮਿੰਘਮ ਦੇ ਵਿੱਚ ਜਿੱਥੇ ਉਹ ਅਕਾਲ ਚਲਾਣਾ ਕੀਤੇ ਨੇ, ਜਿੱਥੇ ਉਹਨਾਂ ਦੀ ਥਾਂ ਬਣੀ ਹੋਈ ਹੈ, ਉੱਥੇ ਸਤਾਰਾਂ ਸੌ ਚੁਹੱਤਰ ਹੀ ਲਿਖਿਆ ਹੋਇਆ, ਕਿਉਂਕਿ ਪੈਦਾ ਹੋਏ ਸੀ ਉਹ ਬੰਗਾਲ ਦੀ ਧਰਤੀ ਤੇ, ਤੇ ਅਕਾਲ ਚਲਾਣਾ ਉਹਨਾਂ ਦਾ ਜਿਹੜਾ ਹੋਇਆ ਬਰਮਿੰਘਮ ਦੀ ਧਰਤੀ ਤੇ ਹੋਇਆ, ਇੰਗਲੈਂਡ ਦੀ ਧਰਤੀ ਤੇ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉੱਥੇ ਜਿਹੜੀ ਉਹਨਾਂ ਦੀ ਜਗ੍ਹਾ ਬਣੀ ਹੋਈ ਉਹ ਤੇ ਸਤਾਰਾਂ ਸੌ ਚੁਹੱਤਰ ਲਿਖਿਆ ਹੋਇਆ, ਵੈਸੇ ਆਮ ਕਰਕੇ ਲਿਖਤਾਂ ਦੇ ਵਿੱਚ ਸਤਾਰਾਂ ਸੌ ਬਹੱਤਰ ਮਿਲਦਾ।
ਠੀਕ ਹੈ।
ਹੁਣ ਸਮਝੋ ਦੋ ਚੀਜ਼ਾਂ ਨੂੰ। ਪੰਦਰਾਂ ਸੌ ਚੁਹੱਤਰ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੋਤੀ ਜੋਤ ਸਮਾ ਜਾਂਦੇ ਨੇ ਤੇ ਸਤਾਰਾਂ ਸੌ ਚੁਹੱਤਰ ਦੇ ਵਿੱਚ ਬੰਗਾਲ ਦੀ ਧਰਤੀ ਤੇ ਬ੍ਰਾਹਮਣ ਪਰਿਵਾਰ ਦੇ ਵਿੱਚ ਰਾਜਾ ਰਾਮ ਮੋਹਨ ਰਾਏ ਜੀ ਦਾ ਜਨਮ ਹੁੰਦਾ ਹੈ।
ਹੂੰ।
ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਜੋਤੀ ਜੋਤ ਸਮਾਉਣ ਤੋਂ ਦੋ ਸੌ ਸਾਲ ਬਾਅਦ ਜਨਮ ਹੁੰਦਾ ਹੈ।
ਜਨਮ ਹੁੰਦਾ ਹੈ।
ਸਤਾਰਾਂ ਸੌ ਚੁਹੱਤਰ ਦੇ ਵਿੱਚ ਜਨਮ ਲੈ ਕੇ ਤੇ ਅਠਾਰਾਂ ਸੌ ਉਨੱਤੀ ਦੇ ਵਿੱਚ ਲਾਰਡ ਵਿਲੀਅਮ ਬੈਂਟਿਕ ਦੇ ਨਾਲ ਮਿਲ ਕੇ, ਜਿਹੜੇ ਉਸ ਸਮੇਂ ਬੰਗਾਲ ਦੇ ਗਵਰਨਰ ਜਨਰਲ ਸਨ, ਉਹਨਾਂ ਦੇ ਨਾਲ ਮਿਲ ਕੇ ਇੱਕ ਕਾਨੂੰਨ ਬਣਾਉਂਦੇ ਨੇ, ਸਤੀ ਪ੍ਰਥਾ ਤੇ ਰੋਕ ਲੱਗੇ।
ਅੱਛਾ ਜੀ। ਹੂੰ।
ਉਹਨਾਂ ਨੂੰ ਬਕਾਇਦਾ ਆਪਣੀਆਂ ਵਿਚਾਰਾਂ ਦੇ ਨਾਲ ਸਹਿਮਤ ਕਰਦੇ ਨੇ ਵੀ ਪਤਨੀ ਦਾ ਪਤੀ ਦੇ ਨਾਲ ਮਰ ਜਾਣਾ ਔਰਤ ਇਸ ਇਸਤਰੀ ਜਾਤ ਦੇ ਉੱਪਰ ਬੜਾ ਵੱਡਾ ਕਲੰਕ ਹੈ, ਇਹ ਉਹਦੇ ਵਿਚਾਰਾਂ ਦੇ ਪ੍ਰਤੀ ਜਿਹੜੀ ਆਜ਼ਾਦੀ ਹੈ ਉਹ ਖੋਈ ਜਾਂਦੀ ਹੈ, ਉਹਦਾ ਜਿਉਣ ਨੂੰ ਜੀ ਕਰਦਾ, ਪਰ ਉਹਨੂੰ ਉਕਸਾਇਆ ਜਾਂਦਾ, ਉੱਥੇ ਧਾਰਮਿਕ ਤੌਰ ਤੇ ਉਕਸਾਇਆ ਜਾਂਦਾ ਤੇ ਉਹ ਮਰ ਜਾਂਦੀ ਹੈ।
ਅੱਛਾ ਜੀ। ਹੂੰ।
ਉਹਨਾਂ ਨੇ ਅਠਾਰਾਂ ਸੌ ਉਨੱਤੀ ਦੇ ਵਿੱਚ ਇੱਕ ਕਾਨੂੰਨ ਬਣਾ ਦਿੱਤਾ, ਇਸਤਰੀ ਵੀ ਕੋਈ ਵੀ ਸਤੀ ਪ੍ਰਥਾ ਤੋਂ ਰੋਕ ਲੱਗ ਗਈ।
ਅੱਛਾ ਜੀ।
ਦੋ ਪ੍ਰਕਾਰ ਦੀਆਂ ਵਿਚਾਰਾਂ ਹੁੰਦੀਆਂ ਨੇ। ਦੂਜੀ ਧਿਰ ਨੇ ਆਖ ਆਖ ਦਿੱਤਾ ਵੀ ਇਹ ਸਾਡੇ ਧਰਮ ਦੇ ਵਿੱਚ ਦਖਲਅੰਦਾਜ਼ੀ ਹੈ, ਇਹ ਸਾਡੇ ਧਰਮ ਦਾ ਕਾਰਜ ਹੈ, ਇਸਤਰੀ ਦਾ ਮਰਨਾ ਇਹ ਤੇ ਜੀ ਸਾਡੇ ਧਰਮ ਗ੍ਰੰਥਾਂ ਦੇ ਵਿੱਚ ਦਰਜ ਹੈ।
ਅੱਛਾ ਜੀ।
ਚਲੋ ਉਹਨਾਂ ਨੇ ਆਪਣੀਆਂ ਉਦਾਹਰਨਾਂ ਦਿੱਤੀਆਂ, ਪਰ ਲਾਰਡ ਵਿਲੀਅਮ ਬੈਂਟਿਕ ਨੇ ਇਸ ਗੱਲ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਤੇ ਉਹਨਾਂ ਨੇ ਇਹ ਵੀ ਗੱਲ ਕਹਿ ਦਿੱਤੀ ਕਿ ਜਿਹੜਾ ਕਿਸੇ ਵੀ ਬੱਚੀ ਨੂੰ ਉਕਸਾਵੇਗਾ ਜਾਂ ਉਹਨੂੰ ਸੜਨ ਦੇ ਵਿੱਚ ਮਦਦ ਕਰੇਗਾ, ਸਹਾਇਤਾ ਕਰੇਗਾ ਜਾਂ ਸਾੜੇਗਾ, ਉਹ ਸਾਰੇ ਦੇ ਸਾਰੇ ਉਸ ਕਤਲ ਦੇ ਵਿੱਚ ਭਾਗੀਦਾਰ ਹੋਣਗੇ ਤੇ ਉਹਨਾਂ ਨੂੰ ਸਜ਼ਾਏ ਮੌਤ ਦਿੱਤੀ ਜਾਏਗੀ।
ਹਾਂਜੀ। ਹੂੰ।
ਬੜੀ ਸਖਤੀ ਨਾਲ ਕਾਨੂੰਨ ਬਣ ਗਿਆ ਤੇ ਉਹ ਜਿਹੜਾ ਕਾਨੂੰਨ ਹੈ ਫਿਰ ਲਾਗੂ ਵੀ ਹੋਇਆ।
ਠੀਕ ਹੈ। ਠੀਕ ਹੈ।
ਹੁਣ ਮੇਰਾ ਇੱਕ ਸਵਾਲ ਹੈ ਵੀ ਇੱਕ ਸਿੱਧਾ ਸਿੱਧਾ ਜਿਹਾ ਮੇਰਾ ਫੰਡਾ ਹੈ ਵੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਅਕਬਰ ਨੂੰ ਕਹਿ ਕੇ ਰਾਜਨੀਤਿਕ ਤੌਰ ਦੇ ਉੱਪਰ ਵੀ ਕਾਨੂੰਨ ਬਣਾਇਆ ਤੇ ਬਾਣੀ ਦੇ ਵਿੱਚ ਦਰਜ ਕਰਕੇ ਲੋਕਾਂ ਨੂੰ ਇਸ ਚੀਜ਼ ਦੀ ਪ੍ਰੇਰਣਾ ਦਿੱਤੀ ਵੀ ਭਾਈ ਸਤੀ ਪ੍ਰਥਾ ਬੰਦ ਕਰੋ।
ਹਾਂਜੀ। ਹੂੰ।
ਅੱਜ ਕਿਹੜੇ ਸਕੂਲ, ਕਾਲਜ, ਕਿਹੜੇ ਲਿਟਰੇਚਰ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦਾ ਜ਼ਿਕਰ ਆਉਂਦਾ, ਦੱਸੀ ਮੈਨੂੰ। ਅੱਜ ਉਹਨਾਂ ਦੀ ਸ਼ਤਾਬਦੀ ਤੇ ਮੈਂ ਗੱਲ ਕਰਾਂਗਾ ਬਾਈ, ਮੇਰੇ ਕੋਲ ਤੇ ਉਦਾਹਰਨਾਂ ਨੇ, ਮੈਂ ਤਾਂ ਗੁਰਬਾਣੀ ਦੇ ਵਿੱਚੋਂ ਪ੍ਰਮਾਣ ਦਿਆਂਗਾ, ਮੈਂ ਤੇ ਆਪਣੇ ਗ੍ਰੰਥਾਂ ਦੇ ਵਿੱਚੋਂ ਪ੍ਰਮਾਣ ਦਿਆਂਗਾ ਵੀ ਸਤੀ ਪ੍ਰਥਾ ਦੇ ਉੱਪਰ ਸਭ ਤੋਂ ਪਹਿਲਾਂ ਜੇ ਕਿਸੇ ਨੇ ਰੋਕ ਲਾਈ, ਜੇ ਕੋਈ ਸਤੀ ਪ੍ਰਥਾ ਦੇ ਵਿਰੋਧ ਵਿੱਚ ਬੋਲੇ, ਤੇ ਉਹ ਮੇਰੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ।
ਸਹੀ ਹੈ। ਹੂੰ।
ਪਰ ਅੱਜ ਕਿਸੇ ਵੀ ਬੱਚੇ ਨੂੰ ਪੁੱਛ ਕੇ ਵੇਖੋ ਵੀ ਸਤੀ ਪ੍ਰਥਾ ਤੇ ਪਾਬੰਦੀ ਕਿਵੇਂ ਲੱਗੀ, ਉਹ ਸਾਰਾ ਦਾ ਸਾਰਾ ਕ੍ਰੈਡਿਟ ਰਾਜਾ ਰਾਮ ਮੋਹਨ ਰਾਏ ਜੀ ਨੂੰ ਦਿੰਦੇ ਨੇ, ਜਿਹੜੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਜੋਤੀ ਜੋਤ ਸਮਾਉਣ ਤੋਂ ਦੋ ਸੌ ਸਾਲ ਬਾਅਦ ਪੈਦਾ ਹੋਏ।
ਹੂੰ।
ਜਿਹੜਾ ਤੁਸੀਂ ਸਵਾਲ ਕੀਤਾ ਸੀ ਨਾ ਵੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਕਿਹੜੇ ਠੋਸ ਕਦਮ ਪੁੱਟੇ, ਇਹ ਬੜੇ ਠੋਸ ਕਦਮ ਪੁੱਟੇ ਆ ਇਸਤਰੀ ਦੇ ਹੱਕ ਦੇ ਵਿੱਚ।
ਹਾਂਜੀ।
ਤੇ ਇੱਥੇ ਬਸ ਨਹੀਂ, ਇਹ ਆਪਣੀ ਧੀ ਦਾ ਰਿਸ਼ਤਾ ਵੀ ਕੀਤਾ ਤੇ ਉਦੋਂ ਵੀ ਬੱਚੇ ਦੇ ਗੁਣ ਵੇਖੇ, ਨਾ ਤੇ ਉਹਦੀ ਜਾਇਦਾਦ ਵੇਖੀ, ਨਾ ਉਹਦੀਆਂ ਜ਼ਮੀਨਾਂ, ਨਾ ਉਹਦੀਆਂ ਕੋਠੀਆਂ, ਨਾ ਉਹਦੀਆਂ ਹਵੇਲੀਆਂ, ਬੱਚੇ ਦੇ ਗੁਣ ਵੇਖੇ।
ਹਾਂਜੀ। ਹੂੰ। ਅੱਛਾ ਜੀ।
ਕਿੱਥੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਅਕਬਰ ਵੀ ਆ ਕੇ ਪ੍ਰਸ਼ਾਦਾ ਛਕਦਾ ਹੈ, ਦਰਸ਼ਨ ਕਰਦਾ ਹੈ, ਜਿਹਦੇ ਦਰਬਾਰ ਦੇ ਵਿੱਚ ਵੱਡੀਆਂ ਵੱਡੀਆਂ ਰਿਆਸਤਾਂ ਦੇ ਲੋਕ ਵੀ ਆ ਕੇ ਮੱਥਾ ਟੇਕਦੇ ਨੇ।
ਹੂੰ। ਹੂੰ।
ਜਿੱਥੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਬੈਠੇ ਉੱਥੇ ਸ਼ਹਿਰ ਵਸ ਗਿਆ, ਕਾਰੋਬਾਰੀ ਬੜੀ ਦੂਰ ਨੇੜੇ ਤੋਂ ਆਉਂਦੇ ਪਏ ਨੇ।
ਹੂੰ।
ਸੱਚੇ ਪਾਤਸ਼ਾਹ ਮਹਾਰਾਜ ਤੇ ਅੱਜ ਆਪਣੀ ਧੀ ਦਾ ਰਿਸ਼ਤਾ ਕਰਨਾ ਹੈ ਤੇ ਬੰਦਾ ਕਈ ਵਾਰੀ ਇਹ ਜ਼ਰੂਰ ਕਹਿੰਦਾ ਵੀ ਜਿੱਡਾ ਵੱਡਾ ਮੇਰਾ ਰੁਤਬਾ, ਅਗਲਾ ਘਰ ਵੀ ਓਡਾ ਵੱਡਾ ਹੋਵੇ।
ਹਾਂਜੀ।
ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਧੀ ਦਾ ਰਿਸ਼ਤਾ ਬੱਚੇ ਦੀ ਜਾਇਦਾਦ ਨੂੰ ਨਹੀਂ ਕਰਨਾ, ਬੱਚੇ ਦੇ ਗੁਣਾਂ ਨੂੰ ਕਰਨਾ। ਅੱਜ ਜੇ ਕਿਤੇ ਮੇਰੀ ਕੌਮ ਥੋੜੀ ਜਿਹੀ ਲੰਗਰ ਪੀਜੇ ਤੋਂ ਵਿਹਲੀ ਹੋ ਜਾਵੇ ਨਾ, ਥੋੜਾ ਜਿਹਾ ਵੈਸੇ ਪੀਜ਼ਿਆਂ ਤੋਂ, ਬਰਗਰ ਤੋਂ, ਕੋਲਡ ਡਰਿੰਕ ਤੋਂ, ਜਿਹੜਾ ਬਾਰ-ਬਾਰ ਲਿਖਿਆ ਜਾ ਰਿਹਾ ਹੈ ਵੀ ਕੋਕ ਦੇ ਲੰਗਰ, ਪੀਜੇ ਦਾ ਲੰਗਰ, ਬਰਗਰ ਦਾ ਲੰਗਰ, ਜੇ ਥੋੜੀ ਜਿਹੀ ਵਿਹਲੀ ਹੋਵੇ ਨਾ ਤੇ ਸ਼ਤਾਬਦੀ ਵਿੱਚ ਇਹ ਵੇਖੇ ਵੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਇਹ ਦੱਸਿਆ ਵੀ ਧੀ ਪੁੱਤ ਦੇ ਰਿਸ਼ਤੇ ਤੇ ਚੋਣ ਕਿਵੇਂ ਕਰਨੀ ਹੈ,
ਹਾਂਜੀ। ਹੂੰ।
ਧੀ ਪੁੱਤ ਦਾ ਰਿਸ਼ਤਾ ਕਰਨਾ ਕਿਵੇਂ ਹੈ। ਬੱਚੇ ਦੀ ਜ਼ਮੀਨ ਨੂੰ, ਉਹਦੀ ਜਾਇਦਾਦ ਨੂੰ, ਉਹਦੇ ਪਾਸਪੋਰਟ ਨੂੰ, ਉਹਦੀ ਨੈਸ਼ਨੈਲਿਟੀ ਨੂੰ ਨਹੀਂ ਕਰਨਾ, ਬੱਚੇ ਦੇ ਗੁਣਾਂ ਨੂੰ ਕਰਨਾ ਹੈ। ਇਹ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਦੱਸਿਆ।
ਯਾਨੀ ਆਪਾਂ ਕਹਿ ਲਈਏ ਤੇ ਤਿੰਨ ਕਾਰਜ ਕੀਤੇ ਉਹਨਾਂ ਨੇ ਇਸਤਰੀਆਂ ਦੇ ਵਿੱਚ।
ਬੜਾ ਵੱਡਾ ਕਾਰਜ ਕੀਤਾ, ਬਤੇਰੇ ਕਾਰਜ ਨੇ, ਹੋ ਸਕਦਾ ਮੈਨੂੰ ਤਿੰਨ ਆਉਂਦੇ ਹੋਣ।
ਅੱਛਾ ਜੀ।
ਹਾਂ, ਤੁਸੀਂ ਹੁਣ ਚਾਰ ਪੰਜ ਦਿਨ ਲਗਾਤਾਰ ਤੁਸੀਂ ਆ ਕੇ ਇਹ ਨਾ ਛੇੜਨਾ ਪੈਂਦਾ, ਪ੍ਰਚਾਰਕ ਬੁਲਾਰੇ ਨੂੰ ਮਾੜਾ ਜਿਹਾ ਛੇੜ ਦਿਓ, ਮੁੜ ਕੇ ਬੋਲੀ ਜਾਂਦਾ।
ਹਾਂ।
ਤੁਸੀਂ ਥੋੜਾ ਜਾ ਕੇ ਛੇੜ ਦਿਆ ਕਰੋ, ਮੈਂ ਬੋਲ ਪਿਆ ਕਰਾਂਗਾ ਤੇ ਆਪਾਂ ਲੋਕਾਂ ਨੂੰ ਕੋ ਦੇ ਦਿਆ ਕਰਾਂਗੇ।
ਠੀਕ ਹੈ ਜੀ।
ਅੱਜ ਸ਼ਤਾਬਦੀ ਦੇ ਪੰਜ ਸੱਤ ਦਿਨ ਆਪਾਂ ਲਾ ਲੈਨੇ ਆ।
ਜ਼ਰੂਰੀ ਜ਼ਰੂਰ। ਫਿਰ ਕਿਸੇ ਵੀਡੀਓ 'ਚ ਮਿਲਦੇ ਹਾਂ।
ਮਿਹਰਬਾਨੀਆਂ ਤੁਹਾਡੀਆਂ।
ਤੁਹਾਡਾ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।